ਜੀ, ਮੇਰਾ ਨਾਮ ਪਾਲਾ ਸਿੰਘ ਹੈ ਜੀ ਤੇ ਇਹ ਮੇਰੇ ਬ੍ਰਦਰ ਹੈਗਾ ਜੋਗਿੰਦਰ ਸਿੰਘ ਜੀ।
ਕਰਨਾ ਚਾਹੁੰਦੇ ਹੋ ਜੀ?
ਇਹ ਸਮਾਧ 'ਤੇ ਇਹਨਾਂ ਦੀ ਦੁਕਾਨ ਸੀ ਜੀ ਮੋਬਾਈਲਾਂ ਦੀ ਜੀ।
ਹੂੰ
ਉੱਥੇ ਮੇਰੇ ਸਾਡੇ ਰਿਸ਼ਤੇਦਾਰ, ਮੇਰੇ ਮਸੇਰ ਤੇ ਮੇਰੇ ਮਲਵੇਰ, ਇਹਨਾਂ ਨੂੰ ਕਾਪੇ ਸੋ ਡਾਂਗਾਂ ਨਾਲ ਸੱਟਾਂ ਲਾ ਗਿਆ ਜੀ।
ਹੂੰ
ਅਸੀਂ ਮੌਕੇ ਤੇ ਆਏ ਤੇ ਇਹਨਾਂ ਨੂੰ ਦਾਖਲ ਕਰਾਇਆ ਜੀ।
ਜੀ।
ਹਾਂਜੀ।
ਤਾਂ ਸਮਾਂ ਕਿੰਨਾ ਕੁ ਹੋ ਗਿਆ ਇਹ ਜਿਹੜੀ ਲੜਾਈ ਹੋਈ ਹੈ?
ਇਹ ਤਕਰੀਬਨ ਛੇ ਵਜੇ ਦੀ ਗੱਲ ਹੈ ਜੀ।
ਠੀਕ ਹੈ।
ਹਾਂਜੀ।
ਉਸ ਤੋਂ ਪਹਿਲਾਂ ਵੀ ਰੰਜਿਸ਼ਬਾਜੀ ਕੋਈ ਚੱਲਦੀ ਹੈ?
ਬਸ ਰਾਤ ਥੋੜੇ ਮੋਟੇ ਆਏ ਸੀ, ਦਾਰੂ ਦੂਰੂ ਪੀ ਕੇ ਰਿਸ਼ਤੇਦਾਰ ਹੈਗੇ ਸੀ, ਬੈਠੇ ਰਹੇ ਜੀ।
ਦੋ ਦਿਨ ਪਹਿਲੇ ਪਾਲਾ ਵੀ ਆਇਆ ਮੇਰੇ ਨੂੰ।
ਉਹਨਾਂ ਪੈਗ ਪੁਗ ਲਾਇਆ ਸੀ, ਮਾੜਾ ਮੋਟਾ ਮਾੜਾ ਚੰਗਾ ਬੋਲੇ ਤਾਂ ਅਸੀਂ ਉਹਨਾਂ ਨੂੰ ਕਿਹਾ ਵੀ ਸਾਡੇ ਘਰੇ ਤੁਸੀਂ ਅੱਜ ਤੋਂ ਪਿੱਛੇ ਨਹੀਂ ਆਉਣਾ, ਵੀ ਗਲਤ ਮਤਲਬ ਨਿਗਾਹ ਰੱਖਦੇ ਸੀ ਜੀ।
ਹੂੰ ਹੂੰ
ਇਸ ਵਜ੍ਹਾ ਕਾਰਨ ਅਸੀਂ ਇਹਨਾਂ ਨੂੰ ਮਨਾ ਕਰਿਆ ਵੀ ਸਾਡੇ ਘਰੇ ਨਹੀਂ ਤੁਸੀਂ ਆਉਣਾ ਜੀ। ਠੀਕ ਹੈ ਜੀ। ਮਾੜਾ ਮੋਟਾ ਫਿਰ ਤੂੰ ਤੂੰ ਮੈਂ ਤਾਂ ਹੋ ਹੀ ਜਾਂਦੀ ਜੀ ਜਦੋਂ ਪੈਗ ਉਹਨਾਂ ਦਾ ਲੱਗਾ ਸੀ ਤਾਂ ਜੀ।
ਨਹੀਂ।
ਇਸ ਵਜ੍ਹਾ ਕਾਰਨ ਉਹਨਾਂ ਰੰਜਿਸ਼ ਰੱਖੀ ਹੈ ਜੀ।
ਹੂੰ ਹੂੰ
ਰਾਤੀ ਘਰੇ ਗਏ ਚਲੇ ਜੀ ਇੱਕ ਦੋ ਵਜੇ ਜੀ, ਤੇ ਉਸ ਤੋਂ ਬਾਅਦ ਅੱਜ ਸ਼ਾਮਾਂ ਨੂੰ ਛੇ ਵਜੇ ਬ੍ਰਦਰ ਤੇ ਅਟੈਕ ਕਰਤਾ ਜੀ ਇਹਨਾਂ।
ਹੂੰ।
ਸੱਟਾਂ ਲਾਈਆਂ ਜੀ, ਇਹ ਸੱਟਾਂ ਲਾ ਕੇ ਗਿਆ ਜੀ।
ਸੱਟਾਂ ਲਾਈ ਗਏ ਨੇ।
ਸਾਡੇ ਕੋਲ ਬਕਾਇਦਾ ਰਿਕਾਰਡਿੰਗ ਹੈਗੀ ਹੈ ਜੀ। ਉਹ ਸਵੇਰੇ ਵਾਰਨਿੰਗ ਦਿੰਦੇ ਰਹੇ ਜੀ।
ਹੈਗਾ ਕੋਈ ਨਹੀਂ ਹੈ।
ਹਾਂਜੀ। ਇੱਥੇ ਹੁਣ ਸਾਨੂੰ ਦੁਪਹਿਰੇ ਕੱਲ੍ਹ ਅੱਜ ਦੁਪਹਿਰ ਨੂੰ ਹੀ ਫੋਨ ਕਰ ਮੇਰੇ ਬ੍ਰਦਰ ਸੋਮ ਸਿੰਘ ਨਾਲ ਗੱਲ ਕੀਤੀ ਹੈ ਵੀ ਰਾਤ ਕੀ ਮਸਲਾ ਹੋਇਆ ਜੀ। ਉਹਨੇ ਉਹਨਾਂ ਨੂੰ ਇਹ ਕਿਹਾ ਕਿ ਰਾਤ ਪੈਗ ਉਹਨਾਂ ਦੇ ਵੀ ਲੱਗਾ ਸੀ ਜੀ, ਮਾੜੀ ਮੋਟੀ ਤੂੰ ਮੈਂ ਹੋ ਗਈ ਜੀ। ਬਸ ਉਹਨਾਂ ਇੰਨੀ ਗੱਲ ਪੁੱਛੀ, ਕਹਿੰਦੇ ਚੱਲ ਅਸੀਂ ਆ ਕੇ ਬੈਠ ਕੇ ਮਸਲਾ ਹੱਲ ਕਰ ਲਾਂਗੇ ਜੀ।
ਨਹੀਂ, ਜਦੋਂ ਉਹਨਾਂ ਨੇ ਧਮਕੀ ਵਗੈਰਾ ਦਿੱਤੀ ਹੈ ਜਾਂ ਫੋਨ ਕੀਤਾ ਹੈ, ਉਦੋਂ ਪੁਲਿਸ ਨੂੰ ਇੱਕ ਵਾਰੀ ਇਨਫੋਰਮ ਕਰਨ ਦਾ ਤੁਹਾਡਾ ਇੱਕ ਅਧਿਕਾਰ ਸੀਗਾ?
ਜੀ ਉਹਨਾਂ ਸਾਨੂੰ ਐ ਨਹੀਂ ਕਿਹਾ ਕਿ ਅਸੀਂ ਲੜਨੇ ਆ ਜੀ।
ਹੂੰ।
ਉਹਨਾਂ ਕਿਹਾ ਕਿ ਆਪਾਂ ਬੈਠ ਕੇ ਮਸਲਾ ਹੱਲ ਕਰ ਲੈਂਦੇ ਆ ਜੀ।
ਜੀ।
ਅਸੀਂ ਇਹ ਕਿਹਾ ਚੱਲ ਘਰੇ ਆ ਜਾਣਗੇ, ਰਿਸ਼ਤੇਦਾਰ ਦਾ ਮਾਮਲਾ ਜੀ, ਆਪਾਂ ਕਿਹੜਾ ਲੜਨਾ ਹੈ ਜੀ।
ਹੂੰ। ਤੇ ਹੁਣ ਕਿੰਨੀਆਂ ਕੁ ਸੱਟਾਂ ਲੱਗੀਆਂ ਨੇ?
ਸੱਟਾਂ ਜੀ ਬਾਂਹ ਤੋੜ ਗਏ ਜੀ, ਸਿਰ ਤੇ ਕਾਫੀ ਸੱਟ ਲਾ ਗਏ ਜੀ।
ਹੂੰ ਹੂੰ ਹੂੰ
ਹਾਂਜੀ ਹਾਂਜੀ ਹਾਂਜੀ। ਕਾਪਾ ਮਾਰਿਆ ਨੇ ਸਿਰ ਤੇ ਜੀ, ਬਾਂਹ ਤੇ ਡਾਂਗ ਸੋਟੇ ਮਾਰੇ ਨੇ ਜੀ, ਲੱਤਾਂ ਲੁੱਤਾਂ ਤੇ ਕਾਪੇ ਕੁੱਪੇ ਪੁੱਠੇ ਵੱਜੇ ਜੀ, ਜਿੱਥੋਂ ਤੱਕ ਅਸੀਂ ਦੇਖਿਆ ਜੀ। ਕਾਫੀ ਮਤਲਬ ਅਗਰ ਇਹ ਪੈਂਦਾ ਨਾ ਜੀ, ਉਹਨਾਂ ਤੈਨੂੰ ਮਾਰ ਦੇਣਾ ਸੀ ਜੀ।
ਪ੍ਰਸ਼ਾਸਨ ਕੋਲੋਂ ਕੀ ਮੰਗ ਹੈਗੀ ਇਸ?
ਅਸੀਂ ਪ੍ਰਸ਼ਾਸਨ ਨੂੰ ਮੰਗ ਮੰਗਣੇ ਆ ਜੀ, ਜੋ ਕਾਨੂੰਨੀ ਕਾਰਵਾਈ ਬਣਦੀ ਠੋਕ ਵੀ ਉਹਨਾਂ ਤੇ ਠੋਕ ਕੇ ਕੀਤੀ ਜਾਵੇ ਜੀ, ਨਹੀਂ ਤਾਂ ਅਸੀਂ ਨਾ ਕੁਝ ਬਣਿਆ ਅਸੀਂ ਉੱਤੇ ਕਾਰਵਾਈ ਕਰਾਵਾਂਗੇ ਜੀ, ਕੁੰਡਾ ਉਹਦਾ ਖੜਕਾਵਾਂਗੇ ਜੀ।
ਹੂੰ ਹੂੰ
ਮੈਂ ਕਿਹਾ
ਸਾਨੂੰ ਨਿਆਂ ਮਿਲਣਾ ਚਾਹੀਦਾ, ਇਨਸਾਫ ਸਾਨੂੰ ਚਾਹੀਦਾ ਜੀ।
ਉਹਨਾਂ ਉਹਨਾਂ ਕੋ ਭਿੰਡੀ ਦੇ ਢਾਬੇ ਤੇ ਕੈਮਰੇ ਤੇ ਰਿਕਾਰਡਿੰਗ ਐਸਐਸਪੀ ਸਾਹਿਬ ਕਢਾ ਸਕਦਾ ਹੈ।
ਜੀ।